ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਲੋਨੀ ਮਹੰਤ ਆ, ਠੀਕ ਆ। 5 ਦਿਨ ਹੋ ਗਏ ਇੱਥੇ ਮੇਰੇ ਭਰਾ ਦੇ ਮਰਨੇ ਦੀ ਕੰਪਲੇਂਟ ਲਿਖਵਾਈ ਹੋਈ ਆ। ਸ਼ਨੀਵਾਰ ਨੂੰ ਮੇਰਾ ਭਰਾ ਗਾਇਬ ਹੋਇਆ ਸੀਗਾ ਤੇ ਉਸ ਤੋਂ ਬਾਅਦ ਅਗਲੇ ਦਿਨ 16 ਤਰੀਕ ਨੂੰ, 15 ਨੂੰ ਗਾਇਬ ਹੋਇਆ ਸੀਗਾ ਰਾਤ ਨੂੰ, 16 ਤਰੀਕ ਨੂੰ ਅਸੀਂ ਕੰਪਲੇਂਟ ਲਿਖਾਣ ਆਏ। 2 ਦਿਨ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਤੇ ਉਸ ਤੋਂ ਬਾਅਦ ਚਲੋ ਜਿੱਦਾਂ ਜਿੱਦਾਂ ਪਤਾ ਲੱਗਾ, ਠੀਕ ਆ, ਉਹਦੇ ਵਿੱਚ ਇੱਕ ਲੇਡੀਜ਼ ਦਾ ਹੱਥ ਹੈ ਰਮਨ, ਤੇ ਉਹਦਾ ਇੱਕ ਭਰਾ ਹੈ ਜੋਰਾ, ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਹੈ, ਉਹਦਾ ਹੱਥ ਆ, ਤੇ ਇੱਕ ਸਾਡੇ ਪਿੰਡ ਦਾ ਮੁੰਡਾ ਹੈਗਾ ਹੈ ਜੱਟਾਂ ਦਾ, ਉਹਦਾ ਵੀ ਹੱਥ ਹੈ ਜੀ ਵਿੱਚ ਪੂਰਾ ਪੂਰਾ ਗਾਇਬ ਕਰਵਾਉਣ ਚ, ਹੈ ਨਾ। ਹੁਣ ਅਸੀਂ ਰਿਕੁਐਸਟ ਕਰ ਰਹੇ ਹਾਂ, ਹੱਥ ਜੋੜ ਰਹੇ ਹਾਂ, ਪੈਰ ਪਕੜ ਰਹੇ ਹਾਂ, ਸਾਡੀ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਸਾਡੀ ਇੱਥੇ ਕੋਈ ਸੁਣ ਨਹੀਂ ਰਿਹਾ।
ਗਾਇਬ ਕਿੰਨੇ ਦਿਨ ਰਿਹਾ? ਅੱਜ ਕਿੰਨੇ ਦਿਨ ਹੋ ਗਏ ਗਾਇਬ ਹੋਏ ਨੂੰ?
ਹੁਣ ਤਾਂ ਉਹਨਾਂ ਨੇ ਮਾਰਤਾ ਜਾਨ ਤੋਂ।
ਵੀਰੇ, 4 ਦਿਨ ਹੋ ਗਏ ਅੱਜ ਤੋਂ ਗਾਇਬ ਹੋਏ ਨੂੰ। 4 ਦਿਨ ਪਹਿਲਾਂ ਦੀ ਗੱਲ ਆ, ਸ਼ਾਮ ਨੂੰ ਮੁੰਡਾ ਰੋਟੀ ਖਾ ਕੇ 10, 10:30 ਵਜੇ ਦੀ ਗੱਲ ਆ, ਘਰੋਂ ਕਿਸੇ ਦਾ ਫੋਨ ਆਇਆ, ਫੋਨ ਕਰਕੇ ਘਰੋਂ ਸੱਦਿਆ ਵਾ, ਮੁੜ ਕੇ ਲੱਤਾਂ ਬਾਹਾਂ ਬੰਨ੍ਹ ਕੇ ਉਹਨੂੰ ਗੱਡੀ 'ਚ ਸੱਟ ਲਿਆ। ਗੱਡੀ 'ਚ ਸੱਟ ਕੇ ਸਾਨੂੰ ਨਹੀਂ ਪਤਾ ਕਿੱਥੇ ਲੈ ਕੇ ਗਏ ਆ, ਕੀ ਕੁਛ ਕੀਤਾ ਮੁੰਡੇ ਨੂੰ। ਘੱਟ ਤੋਂ ਘੱਟ ਟੌਰਚਰ ਵੀ ਉਹਨਾਂ ਨੇ ਕੀਤਾ ਤੇ ਉਹਨਾਂ ਨੇ ਵੀਡੀਓ ਵੀ ਬਣਾਈ ਆ ਮੁੰਡੇ ਦੇ ਨੰਗਾ ਕਰਕੇ। ਇਹ ਨਹੀਂ ਵੀ ਉਹਨਾਂ ਨੇ ਵੀਡੀਓ ਨਹੀਂ ਬਣਾਈ, ਵੀਡੀਓ ਵੀ ਉਹਨਾਂ ਨੇ ਬਣਾਈ ਆ ਮੁੰਡੇ ਦੀ। ਤੇ ਕੱਲ ਮਾਰ ਕੇ ਸਾਨੂੰ ਪਤਾ ਲੱਗਾ ਸਾਡੇ ਪਿੰਡ ਵਾਲੀ ਸੇਮ ਦੇ ਵਿੱਚ ਸੱਟਤਾ ਉਹਨਾਂ ਨੇ।
ਲਾਠੀ ਚਾਰਜ ਹੋ ਗਿਆ, ਪੁਲਿਸ ਲਾਠੀ ਚਾਰਜ ਕਰਤਾ ਪੁਲਿਸ ਨੇ। ਧਰਨਾ ਲੱਗਿਆ ਹੋਇਆ ਸੀ, ਧਰਨੇ ਤੇ ਲਾਠੀ ਚਾਰਜ ਕਰਤਾ ਜੋ।
ਦੇਖ ਲਓ, ਗਰੀਬਾਂ ਨਾਲ ਦੇਖ ਲਓ ਕਿੱਦਾਂ ਧੱਕਾ ਹੋ ਰਿਹਾ ਹੈ, ਖੁੱਲ੍ਹੇਆਮ ਧੱਕਾ ਹੋ ਰਿਹਾ ਗਰੀਬਾਂ ਨਾਲ।
ਪੁਲਿਸ ਨੇ ਇਸ ਵਕਤ ਲਾਠੀ ਚਾਰਜ ਕਰਤਾ। ਜੋ ਪਿਛਲੇ ਦਿਨੀ ਇੱਕ ਨੌਜਵਾਨ ਗਾਇਬ ਹੋਇਆ ਸੀ, ਉਸ ਦੀ ਮੌਤ ਹੋ ਜਾਂਦੀ ਹੈ, ਇਨਸਾਫ ਮੰਗ ਰਿਹਾ ਪਰਿਵਾਰ, ਲਾਠੀ ਚਾਰਜ ਕਰ ਦਿੱਤਾ ਗਿਆ। ਇੱਧਰ ਬਜ਼ੁਰਗ ਔਰਤ ਨੂੰ ਚੱਕ ਕੇ ਲਈ ਜਾਂਦੇ ਆ, ਬਜ਼ੁਰਗ ਔਰਤ ਨੂੰ ਪੁਲਿਸ ਪ੍ਰਸ਼ਾਸਨ ਚੱਕ ਕੇ ਲਿਜਾ ਰਿਹਾ। ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਬਾਘੇ ਪੁਰਾਣੇ ਚੌਂਕ ਦੀਆਂ ਦਿਖਾ ਰਹੇ ਆ ਇਸ ਵਕਤ। ਜੀ ਜੀ, ਪੁਲਿਸ ਪ੍ਰਸ਼ਾਸਨ, ਜੀ ਜੀ। ਇੱਥੇ ਇਹ ਗੱਲਬਾਤ ਵੀ ਕਰਾਂਗੇ ਪੁਲਿਸ ਪ੍ਰਸ਼ਾਸਨ। ਇਹ ਸਰ ਜੀ, ਇਹ ਜਿਹੜਾ ਧਰਨਾ ਲੱਗਾ ਸੀ, ਕਿਸ ਪਰਪਸ ਨੂੰ ਲੈ ਕੇ ਲੱਗਾ ਹੋਇਆ ਸੀ?
SHO ਸਾਹਿਬ ਨੂੰ ਪਤਾ ਇਹਨਾਂ ਦਾ। ਉਹ ਕੋਈ ਮੁਕੱਦਮਾ ਦਰਜ ਹੋਇਆ, ਤਫਤੀਸ਼ ਕਰ ਰਹੇ ਆ ਬੰਦੇ, ਬੰਦੇ ਫੜੇ ਹੋਏ ਇਹਨਾਂ ਨੇ, ਲੋਕ ਵੈਸੇ ਖਰਾਬ ਕਰ ਰਹੇ ਟ੍ਰੈਫਿਕ।
ਜੀ ਜੀ ਜੀ।
ਹੌਸਲਾ ਰੱਖ, ਸਾਡਾ ਵੀ ਭਰਾ ਹੀ ਤੇਰਾ, ਕੱਲੀ ਦਾ ਥੋੜਾ ਭਰਾ ਸਾਡਾ ਵੀ ਭਰਾ ਵਾ।
ਬਸ ਤੁਹਾਡੇ ਸਾਹਮਣੇ ਹੀ ਹੈ ਜੋ ਹੋ ਰਿਹਾ ਹੈ।
ਉਹ ਭੈਣੇ, ਸਾਰਾ ਕੁਝ ਹੁੰਦਾ ਹੁੰਦਾ, ਉਹਨਾਂ ਨੂੰ ਕਾਨੂੰਨ ਨੂੰ ਆਪਦੀ ਕਾਰਵਾਈ ਦਾ ਕਰਨ ਦੋ। ਤੜਕੇ ਦੇ ਤਾਂ ਆਪਾਂ ਰੋਕੀ ਬੈਠੇ ਆ ਉਹਨਾਂ ਨੂੰ।
ਪੁਲਿਸ ਨੇ ਲਾਠੀ ਚਾਰਜ ਕਿਉਂ ਕਰਤਾ ਤੁਹਾਡੇ ਤੇ?
ਵੀਰੇ, ਲਾਠੀ ਚਾਰਜ ਸਵੇਰ ਦੇ ਬੈਠੇ ਆ, ਪੁਲਿਸ ਖਦੇੜਨਾ ਚਾਹੁੰਦੀ ਵੀ ਭਾਈ ਇੱਥੋਂ ਥੋੜਾ ਆਸੇ ਪਾਸੇ ਹੋ ਜਾਣ ਵੀ ਆਵਾਜਾਈ ਚੱਲ ਪਏ। ਤੜਕੇ ਦਾ ਵੀਰੇ ਆਵਾਜਾਈ ਠੱਪ ਖੜੀ ਹੋਈ ਆ, ਉਹਦੇ ਕਰਕੇ ਲਾਠੀ ਚਾਰਜ ਕੀਤਾ ਵੀਰੇ। ਚਾਰ ਬੰਦੇ ਕਹਿੰਦੇ ਆ ਜਾਣਾ, ਚਾਰ ਬੰਦੇ ਕਹਿੰਦੇ ਬਹਿਣਾ, ਇੱਥੇ ਬਿਆਨ ਹੀ ਨਹੀਂ ਰਲਦੇ ਬਾਈ ਕਿਸੇ ਦੇ। ਪੁਲਿਸ ਜਿਹੜੀ ਆਪਦੀ ਕਾਰਵਾਈ ਆ ਬਾਈ ਕਰ ਰਹੀ ਆ, ਪੁਲਿਸ ਨੂੰ ਸਮਾਂ ਤਾਂ ਦਿਓ ਬਾਈ ਥੋੜਾ ਜਿਹਾ ਯਾਰ।
ਹੁਣ ਇਹ ਤਾਂ ਹੈ ਨਹੀਂ ਗਾ ਵੀ ਸ਼ਕਤੀਮਾਨ ਆ, ਕੋਈ ਜਾਂਦੇ ਸਾਰਿਆਂ ਨੂੰ ਚੱਕ ਲਿਆਉਣਗੇ। ਪੰਜ ਬੰਦੇ ਨਾਮਜ਼ਦ ਆ, ਪੰਜਾਂ ਦੇ ਵਿੱਚੋਂ ਚਾਰ ਚੱਕ ਲਏ, ਇੱਕ ਬੰਦਾ ਬਾਕੀ ਆ ਬਸ। ਉਹਦੇ ਪਿੱਛੇ ਸਾਰਾ ਰੌਲਾ। ਉਹ ਘਰੇ ਪੁਲਿਸ ਵਾਲੇ ਗਏ ਸੀਗੇ, ਉਹਨੇ ਸਾਡੇ ਪਿੰਡ ਦੇ ਮੁੰਡਿਆਂ ਦੇ ਬਿਆਨ ਆਏ, ਕਹਿੰਦੇ ਭਾਈ ਉੱਥੇ ਚਾਹ ਪੀ ਕੇ ਮੁੜ ਆਏ ਆ। ਪੁਲਿਸ ਵਾਲੇ ਉਹਨਾਂ ਦੇ ਘਰੇ ਜਿਹਨੂੰ ਚੱਕਣ ਗਏ ਸੀ ਉਹਦੇ ਘਰੇ ਚਾਹ ਪੀ ਕੇ ਮੁੜ ਆਏ ਆ। ਹੁਣ ਇਹ ਨਹੀਂ ਪਤਾ ਵੀ ਇਹ ਗੱਲ ਦੇ ਵਿੱਚ ਕਿੰਨੀ ਸੱਚਾਈ ਆ, ਸੱਚ ਆ ਜਾਂ ਝੂਠ ਆ। ਬਸ ਸਾਡੀ ਤਾਂ ਇਹੀ ਬੇਨਤੀ ਹੈ ਬਾਈ ਵੀ ਅਸੀਂ ਇਨਸਾਫ ਚਾਹੁੰਦੇ ਆ, ਸਾਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਜੇ ਸਾਡਾ ਭਰਾ ਉਹਨਾਂ ਨੇ ਮਾਰਿਆ ਵਾ, ਬਣਦੀ ਕਾਰਵਾਈ ਬਸ ਉਹਨਾਂ ਦੇ ਹੋਵੇ ਬਾਈ, ਇਸ ਤੋਂ ਉੱਤੇ ਅਸੀਂ ਕੁਝ ਵੀ ਨਹੀਂ ਚਾਹੁੰਦੇਗੇ ਅਸੀਂ।
ਮੁੰਡੇ ਦਾ ਜਿਹੜਾ ਤੁਸੀਂ ਕਹਿੰਦੇ ਕਤਲ ਹੋਇਆ ਉਹਦਾ?
ਹਾਂਜੀ, ਕਤਲ ਹੋਇਆ ਵੀਰੇ, ਕਤਲ ਹੋਇਆ ਵੀਰੇ। 15 ਤਰੀਕ ਦਾ ਘਰੋਂ ਗਾਇਬ ਸੀਗਾ ਵੀਰੇ। ਘਰੋਂ ਉਹਨਾਂ ਨੇ ਮੁੰਡੇ ਨੂੰ ਚੱਕਿਆ, ਚੱਕ ਕੇ ਮੁੰਡੇ ਨੂੰ ਗੱਡੀ 'ਚ ਬਹਾ ਕੇ ਪਤਾ ਨਹੀਂ ਸਾਡੇ ਪਿੰਡ ਕਿਤੇ ਰੱਖਿਆ ਜਾਂ ਕਿਤੇ ਆਸੇ-ਪਾਸੇ ਰੱਖਿਆ। ਮੁੰਡੇ ਨੂੰ ਪਹਿਲਾਂ ਟੌਰਚਰ ਕੀਤਾ ਚੰਗੀ ਤਰ੍ਹਾਂ, ਉਹਦਾ ਜਬਾੜਾ ਸਾਰਾ ਭੰਨਿਆ ਹੋਇਆ, ਇਧਰਲੀ ਸਾਈਡ ਹੈ ਨਹੀਂ, ਦੋਨੇ ਲੱਤਾਂ ਭੰਨੀਆਂ ਹੋਈਆਂ ਬਾਈ ਉਹਦਾ। ਉਹਨੂੰ ਜਿੰਨਾ ਕਹਿ ਸਕੋ ਤੇ ਉਨੀ ਤਸ਼ੱਦਦ ਕੀਤੀ ਆ ਉਹਨਾਂ ਨੇ। ਵੀ ਸਾਡੀ ਬੇਨਤੀ ਹੁਣ ਆਏ ਵੀ ਜਿਹੜਾ ਇੱਕ ਬੰਦਾ ਰਹਿੰਦਾ ਭਾਈ ਉਹਨੂੰ ਵੀ ਚੱਕਾ ਜਾਵੇ, ਉਹ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ ਬਸ। ਸਾਡੀ ਤਾਂ ਇਹੀ ਮੰਗ ਆ ਵੀਰੇ, ਹੋਰ ਕੋਈ ਮੰਗ ਨਹੀਂ ਗੀ।
ਜਿਹੜਾ ਮੁੰਡੇ ਦਾ ਕਤਲ ਕਹਿੰਦੇ ਤੁਸੀਂ ਹੋਇਆ, ਉਹ ਵਿਆਹਿਆ ਹੋਇਆ ਸੀ?
ਨਹੀਂ ਵੀਰੇ, ਨੇ ਵਿਆਹਿਆ ਨਹੀਂ ਸੀਗਾ ਮੁੰਡਾ, ਅਣਵਿਆਹਿਆ ਸੀਗਾ ਵੀਰੇ। ਘਰੇ ਵਜ੍ਹਾ ਵੀਰੇ ਹੁਣ ਅੱਡੋ ਅੱਡੀ ਜਿਹੜੀ ਵਜ੍ਹਾ, ਅੱਜ ਤੋਂ 3-4 ਸਾਲ ਪਹਿਲਾਂ ਬਾਈ ਉਹ ਲੜੇ ਸੀਗੇ ਮੰਡੀ ਦੇ ਵਿੱਚ, ਸਾਡੇ ਪਿੰਡ ਦਾਣਾ ਮੰਡੀ ਉੱਥੇ ਲੜੇ ਸੀਗੇ।
ਵਜ੍ਹਾ ਕੀ ਲੱਗੀ ਤੁਹਾਨੂੰ?
ਉਸ ਤੋਂ ਬਾਅਦ ਹੁਣ ਉਹ ਕਹਿੰਦੇ ਭਾਈ ਵੀ ਜਿਹਦੇ ਨਾਲ ਲੜਾਈ ਹੋਈ ਆ, ਜਿਨ੍ਹਾਂ ਨਾਲ ਲੜਾਈ ਹੋਈ ਸੀਗੀ, ਉਹ ਕਹਿੰਦੇ ਭਾਈ ਵੀ ਕੋਈ ਜਨਾਨੀ ਦਾ ਰੌਲਾ ਵਾ, ਜਿਹੜੇ ਮੁੰਡਾ ਨੇ ਮਾਰਿਆ ਭਾਈ ਵੀ ਉਹਦੀ ਘਰ ਵਾਲੀ ਦੇ ਨਾਲ ਮੁੰਡੇ ਦੀ ਗੱਲਬਾਤ ਸੀ ਵੀ ਤਾਂ ਕਰਕੇ ਕਤਲ ਕੀਤਾ ਬਾਈ। ਇਹ ਗੱਲ ਦੇ ਵਿੱਚ ਕਿੰਨੀ ਸੱਚਾਈ ਆ ਹਜੇ ਬਾਈ ਕੁਝ ਵੀ ਨਹੀਂ ਪਤਾ। ਜਿਵੇਂ ਲੋਕ ਕਹੀ ਜਾਂਦੇ ਆ ਉਵੇਂ ਆਪਾਂ ਸੁਣੀ ਜਾਂਦੇ ਆ ਬਾਈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤਾਂ ਮੇਨ ਤਾਂ ਵੀਰੇ ਪਰਿਵਾਰ ਨੂੰ ਪਤਾ ਵੀ ਕੀ ਗੱਲ ਹੋਈ ਆ ਕੀ ਨਹੀਂ ਹੋਈਗੀ।
ਜੀ ਜੀ। ਧਰਨੇ ਨੂੰ ਅੱਜ ਪਹਿਲਾ ਦਿਨ ਸੀ, ਦੂਜਾ ਦਿਨ ਹੈ?
ਨਹੀਂ ਵੀਰੇ, ਪਹਿਲਾਂ ਰਾਤ ਧਰਨਾ ਲਾਇਆ ਸੀਗਾ, ਜਦੋਂ ਰਾਤ ਉੱਥੋਂ ਸਾਡੇ ਪਿੰਡ ਸੇਮ ਨਾਲਾ ਜਾਂਦਾ ਜਿਹਦੇ ਵਿੱਚੋਂ ਲਾਸ਼ ਕੱਢੀ ਆ, ਫਿਰ ਅੱਜ ਸਵੇਰੇ ਧਰਨਾ ਲਾਇਆ ਸੀਗਾ ਵੀਰੇ। ਕੱਲ ਪੁਲਿਸ ਨੇ 4 ਜਣੇ ਚੱਕ ਲਏ ਸੀਗੇ, ਚਾਰਾਂ ਜਣਾਂ ਦੇ ਵਿੱਚ ਇੱਕ ਬੰਦਾ ਬਾਕੀ ਸੀਗਾ, ਸ਼ਾਇਦ ਇੱਕ ਜਾਂ ਦੋ ਬਾਕੀ ਸੀਗੇ, ਬਸ ਉਹਦੇ ਕਰਕੇ ਧਰਨਾ ਲਾਇਆ ਸੀ ਵੀ ਜਿਹੜੇ ਬੰਦੇ ਰਹਿੰਦੇ ਉਹਨਾਂ ਨੂੰ ਵੀ ਚੱਕੋ। ਫਿਰ ਮੰਨ ਲਓ ਪੁਲਿਸ ਵਾਲੇ ਕਹਿੰਦੇ ਭਾਈ ਵੀ ਉਹ ਘਰੇ ਹੈ ਨਹੀਂ ਸੀਗੇ ਜਦੋਂ ਚੱਕਣ ਗਏ ਆ। ਬਾਈ ਜੋ ਬੰਦੇ ਨਹੀਂ ਘਰੇ ਤਾਂ ਬੁੜੀਆਂ ਤਾਂ ਘਰੇ ਸੀਗੀਆਂ, ਬੁੜੀਆਂ ਨੂੰ ਚੱਕ ਕੇ ਲਿਆਓ, ਇੱਥੇ ਬੰਦਾ ਪੇਸ਼ ਹੁੰਦਾ ਬਾਈ ਯਾਰ।
ਜਿਹੜੀ ਸੇਮ ਨਾਲੇ 'ਚ ਤੁਸੀਂ ਕਹਿੰਦੇ ਲਾਸ਼ ਲੱਭੀ ਹੈ, ਕਿੰਨੇ ਦਿਨਾਂ ਬਾਅਦ ਲੱਭੀ ਤੇ ਕਿਵੇਂ ਪਤਾ ਲੱਗਿਆ ਵੀ ਉੱਥੇ ਲਾਸ਼ ਪਈ ਆ?
15 ਤਰੀਕ ਦਾ ਗਾਇਬ ਆ ਵੀਰੇ। ਜਦੋਂ ਮੇਰੇ ਹਿਸਾਬ ਨਾਲ 16 ਤਰੀਕ ਨੂੰ ਦਰਖਾਸਤ ਦਿੱਤੀ ਆ ਇੱਥੇ ਥਾਣੇ ਆ ਕੇ, ਜਦੋਂ ਮੁੜ ਕੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹਨੇ ਮਰਾਇਆ ਵਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ ਜਿਹੜਾ ਮਾਰਿਆ, ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ ਜਿਹਨੇ ਮਰਾਇਆ ਵਾ। ਜਦੋਂ ਪੁਲਿਸ ਨੇ ਕੱਲ ਚੱਕ ਕੇ ਲਿਆਂਦਾ ਇੱਥੇ ਵੀਰੇ, ਥਾਣੇ ਆ ਕੇ ਬੈਠੇ ਆ, ਫੇਰ ਉਹ ਜਾ ਕੇ ਮੰਨਿਆ ਵੀ ਭਾਈ ਆਹ ਗੱਲ ਆ ਬਾਤ ਆ ਵੀ ਅਸੀਂ ਉਹਨੂੰ ਮਾਰ ਕੇ ਇੱਥੇ ਸਿੱਟਤਾ। ਉਦੋਂ ਬਾਅਦ ਲਾਸ਼ ਪਤਾ ਲੱਗੀ ਵੀਰੇ ਕਿੱਥੇ ਆ ਕਿੱਥੇ ਨਹੀਂ, ਕਿ ਉਦੋਂ ਬਾਅਦ ਲਾਸ਼ ਕੱਢੀ ਆ ਵੀਰੇ।
ਨਹੀਂ, ਪੁਲਿਸ ਜਿਹੜਾ ਧਰਨਾ ਲੱਗਿਆ ਹੋਇਆ ਸੀ ਤੁਹਾਡਾ ਤੇ ਪੁਲਿਸ ਨੇ ਲਾਠੀ ਚਾਰਜ ਕਰਤਾ ਉਹਦੇ ਉੱਤੇ, ਤੁਹਾਡੇ ਉੱਤੇ, ਕਾਰਨ ਕੀ ਲੱਗਦਾ ਵੀ ਲਾਠੀ ਚਾਰਜ ਕਿਉਂ ਕੀਤਾ?
ਲਾਠੀ ਚਾਰਜ ਕੀਤਾ ਤੇ ਰਿਸ਼ਵਤ ਲਈ ਆ, ਰਿਸ਼ਵਤ ਲਈ ਕਰਕੇ ਹੀ ਤਾਂ ਭਜਾਉਂਦੇ ਨੇ ਸਾਰਿਆਂ ਨੂੰ।
ਸੋਟੀਆਂ ਮਾਰਦੇ ਸਾਡੇ, ਸੋਟੀਆਂ ਮਾਰੀਆਂ, ਸੋਟੀਆਂ ਮਾਰ ਕੇ ਭਜਾਉਂਦੇ ਆ। ਇਹਨਾਂ ਨੇ ਪੈਸੇ ਖਾ ਲਏ, ਸ਼ਰੇਆਮ ਪੈਸੇ ਖਾ ਲਏ। ਮੇਰਾ 28 ਸਾਲਾਂ ਦਾ ਭਤੀਜਾ ਜਿਹੜਾ ਇਹਨਾਂ ਨੇ ਮਿੱਟੀ ਕਰਤਾ। ਸਾਡਾ ਧਰਨਾ ਲੱਗਾ, ਧਰਨਾ ਚੁਕਾਇਆ ਇਹਨਾਂ ਨੇ। ਹੁਣ
ਇੱਕ ਸਾਡੇ ਤੋਂ ਦਰੀ ਪਾ ਕੇ, ਸਾਡੇ ਬਾਬਿਆਂ ਦਰੀ ਪਾ ਕੇ ਭੱਜ ਗਏ ਸਾਡੇ ਬਾਬੇ ਦੇ ਉੱਤੇ।
ਹਾਂ, ਦਰੀ ਪਾਤੀ, ਡਾਂਗਾ ਲੈ ਲੈ ਕੇ ਮਗਰ ਭੱਜਦੇ ਆ, ਕੋਈ ਸੁਣਵਾਈ ਨਹੀਂ ਇੱਥੇ ਹੈਗੀ ਗੀ।
ਮੈਂ ਗਲਾ ਮੈਂ ਫੜਨ ਗਈ ਸੀ, ਅੰਦਰ ਲੁਕੋਤਾ ਉਹਨਾਂ ਨੇ, ਪੁਲਿਸ ਵਾਲਿਆਂ ਨੇ। ਮੈਂ ਫੜਨ ਗਈ ਸੀ, ਮੈਂ ਕਹਿੰਦਾ ਗਲਾ ਮੈਂ ਮਗਰ ਭੱਜ ਗਿਆ ਉੱਥੇ ਤੱਕ, ਉਹਨਾਂ ਨੇ ਜਾਂਦਾ ਹੀ ਲੁਕੋਤਾ ਉੱਥੇ। ਮੈਂ ਕਿਹਾ ਕੱਢ ਬਾਹਰ, ਮੈਂ ਕਿਹਾ
ਪੈਸੇ ਖਾਦੇ, ਡਾਂਗਾ ਲੈ ਕੇ ਆ ਗਏ, ਸ਼ਰੇਆਮ ਪੈਸੇ ਖਾਦੇ ਇਹਨਾਂ ਨੇ।
ਮੈਂ ਕਿਹਾ ਆ ਜਾ, ਮੈਂ ਥਾਣੇ 'ਚ ਕੱਲੀ ਆਉਣੀ, ਮੈਂ ਕਿਹਾ ਹਾਂ।
80 ਲੱਖ ਲੈ ਕੇ ਇਹਨਾਂ ਨੇ ਬੰਦੇ ਨਹੀਂ ਚੁੱਕਦੇ ਗੇ ਸਰ। ਇਹਨਾਂ ਨੇ 80 ਲੱਖ ਰੁਪਇਆ ਲਿਆ ਉਹਨਾਂ ਤੋਂ, ਜ਼ਿਮੀਂਦਾਰਾਂ ਤੋਂ। ਉਹਨਾਂ ਜ਼ਿਮੀਂਦਾਰਾਂ ਨੇ ਗਰੀਬ ਭਾਈਚਾਰੇ ਦਾ ਬੰਦਾ ਮਾਰ ਕੇ ਤੇ ਮਰਡਰ ਕੇਸ ਕਰਕੇ ਤੇ ਦੱਬਤਾ ਏ। ਇਹ ਅੱਜ 80 ਲੱਖ ਲਿਆ ਕਰਕੇ ਤਾਂ ਇੱਥੇ ਚੌਕ 'ਚ ਡਾਂਗਾ ਕੇ ਗਰੀਬਾਂ ਨੂੰ ਬਚਾਉਂਦੇ ਆ, ਗਰੀਬਾਂ ਦੀ ਗੱਲ ਨਹੀਂ ਸੁਣਦੇ।
ਕਿੰਨੀ ਉਮਰ ਸੀ ਮੁੰਡੇ ਦੀ?
28 ਸਾਲ ਦੀ ਸੀ ਉਮਰ। 28।
ਘਰ ਦੇ ਵਿੱਚ ਕੌਣ ਕੌਣ ਹੈ?
ਦੋ ਇੱਕ ਗੱਲ ਕਰ।
ਦੋ ਭਰਾ ਸੀਗੇ ਇਹ, ਤੇ ਪਿਓ ਤਾਂ ਇਹਦਾ ਨਸ਼ੇ ਪੱਤੇ ਦਾ ਆਦੀ ਆ ਵਿਚਾਰਾ, ਤੇ ਮਾਂ ਤੇ ਹੀ ਸਾਰਾ ਕੰਮ ਚੱਲਦਾ ਵਾ, ਤੇ ਬਸ ਏਦਾਂ ਹੀ ਕਰਕੇ।
ਧਰਨੇ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ?
ਧਰਨਾ ਸਾਡਾ ਲੈ ਸੁਬਹ 12 ਵਜੇ ਦਾ ਲੱਗਾ, ਸਾਡਾ 12 ਵਜੇ ਧਰਨਾ ਲੱਗਾ।
ਪ੍ਰਸ਼ਾਸਨ ਫੇਰ ਦੂਜੀ ਵਾਰ ਆ ਗਿਆ, ਧਰਨਾ ਜਿਹੜਾ ਚੁਕਵਾ ਦਿੱਤਾ। ਜਿਹੜੇ ਲੋਕ ਧਰਨਾ ਲਾਉਣਾ ਸੀ ਉਹਨਾਂ ਨੂੰ ਨਿਖੇੜ ਦਿੱਤਾ। ਪੁਲਿਸ ਪ੍ਰਸ਼ਾਸਨ ਇਸ ਵਕਤ ਪਹੁੰਚਿਆ ਤੇ ਇਹਦੇ ਨਾਲ ਧਰਨੇ ਦੇ ਨਾਲ ਜਾਮ ਬਹੁਤ ਲੱਗਿਆ ਹੋਇਆ ਸੀ, ਲੋਕਾਂ ਨੂੰ ਦਿੱਕਤ ਤੇ ਪਰੇਸ਼ਾਨੀ ਵੀ ਆ ਰਹੀ ਸੀ। ਧਰਨੇ ਦੇ ਨਾਲ ਧਰਨਾ ਲੱਗਿਆ ਹੋਇਆ ਸੀ, ਲੋਕਾਂ ਨੂੰ ਆਵਾਜਾਈ ਦੇ ਵਿੱਚ ਬੜੀਆਂ ਦਿੱਕਤਾਂ ਆ ਰਹੀਆਂ ਸੀ। ਸਰ ਜੀ, ਜਿਹੜਾ ਅੱਜ ਇਹ ਧਰਨਾ ਲੱਗਿਆ ਹੋਇਆ ਸੀ ਚੌਂਕ ਦੇ ਵਿੱਚ, ਧਰਨੇ ਦੀ ਵਜ੍ਹਾ ਤੇ ਕਾਰਨ ਕੀ ਹੈ, ਕਿਉਂ ਲੱਗਿਆ ਹੋਇਆ ਸੀ? ਕੱਲ ਤੋਂ ਲੱਗਾ ਤੇ ਅੱਜ ਲੱਗਿਆ ਸੀ ਧਰਨਾ ਇਹ?
ਇਹ ਕੱਲ ਇੱਕ ਚੰਦ ਨਵੇਂ ਜਿਹੜਾ ਮਰਡਰ ਦਾ ਕੇਸ ਸਾਹਮਣੇ ਆਇਆ ਸੀ, ਜਿਹਦੇ ਵਿੱਚ ਪੁਲਿਸ ਵੱਲੋਂ ਪਰਿਵਾਰ ਦਾ ਬਿਆਨ ਲਿਖ ਕੇ 5 ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜੇ 4 ਦੋਸ਼ੀ ਉਹਨਾਂ ਚੋਂ ਫੜ ਲਏ ਗਏ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਜਿਹੜਾ ਇਹਨਾਂ ਵੱਲੋਂ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੇ ਕਰੀਬ 11 ਵਜੇ ਦਾ ਧਰਨਾ ਲਾਇਆ ਹੋਇਆ ਤੇ ਉਹਨਾਂ ਦੀ ਮੰਗ ਸੀ ਕਿ ਪੰਜਵਾਂ ਜਿਹੜਾ ਦੋਸ਼ੀ ਆ ਉਹ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹਦੀ ਭਾਲ ਲਈ ਅਸੀਂ ਟੀਮਾਂ ਵੱਖ-ਵੱਖ ਭੇਜੀਆਂ ਹੋਈਆਂ ਨੇ, ਉਹਨੂੰ ਛੇਤੀ ਅਰੈਸਟ ਕਰ ਲਿਆ ਜਾਏਗਾ ਤੇ ਇਸ ਕਰਕੇ ਇਹਨਾਂ ਨੇ ਜਿਹੜਾ ਧਰਨਾ ਲਗਾਇਆ ਸੀ।
ਇਹ ਮੁੰਡਾ ਕਿੰਨੇ ਦਿਨਾਂ ਤੋਂ ਗਾਇਬ ਸੀ ਇਹ?
ਇਹ ਐਤਵਾਰ ਦਾ ਗਾਇਬ ਸੀਗਾ ਜੀ।
ਐਤਵਾਰ ਦਾ ਗਾਇਬ ਸੀ।
ਜੀ। ਤੇ ਕੱਲ ਜਿਹੜਾ ਮੰਗਲਵਾਰ ਆ, ਉਹ ਕੱਲ ਇਹਦੀ ਡੈੱਡ ਬੋਡੀ ਰਿਕਵਰ ਹੋਈ ਹੈ ਡਰੇਨ ਚੋਂ।
ਤੇ ਜਿਹੜੀ ਇਹਦੀ ਡੈੱਡ ਬੋਡੀ ਟ੍ਰੇਨ ਚੋਂ ਲੱਭੀ ਆ, ਉਹ ਕਿਸ ਹਾਲਾਤਾਂ ਦੇ ਵਿੱਚ ਸੀ ਡੈੱਡ ਬੋਡੀ ਸੀ ਉਹਨਾਂ ਦੀ?
ਮਤਲਬ ਉਹ 2-3 ਦਿਨਾਂ ਦੀ ਗਲ ਸੜ ਚੁੱਕੀ ਸੀਗੀ। ਜਿਹੜੇ ਕਾਤਲ ਨੇ ਇਹਨਾਂ ਨੇ ਉਹਦਾ ਗਲਾ ਘੁੱਟ ਕੇ ਉਹਨੂੰ ਮਾਰਿਆ ਤੇ ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਉਹ ਡਰੇਨ ਸੁੱਟਤੀ ਹੈ।
ਕਿੰਨੇ ਕਿੰਨੇ ਦੋਸ਼ੀਆਂ ਦੇ ਨਾਂ ਲਿਖਾਏ ਸੀ ਪਰਿਵਾਰ ਨੇ?
5 ਜਣਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਹੈਗਾ, ਜਿਹਦੇ ਚ ਉਹ 4 ਜਿਹੜੇ ਦੋਸ਼ੀ ਉਹ ਗ੍ਰਿਫਤਾਰ ਹੋ ਚੁੱਕੇ ਨੇ।
ਤੇ ਫਿਰ ਪਰਿਵਾਰ ਧਰਨਾ ਕਿਉਂ ਲਾ ਰਿਹਾ ਸੀ ਜਦੋਂ ਤੁਸੀਂ ਪੰਜਾਂ ਦੇ ਵਿੱਚੋਂ ਚਾਰ ਤਾਂ ਗ੍ਰਿਫਤਾਰ ਕਰ ਹੀ ਲਏ ਆ?
ਬਿਲਕੁਲ ਜੀ, ਬਿਲਕੁਲ। ਚਾਰ ਦੋਸ਼ੀ ਉਹ ਵੀ ਅਸੀਂ ਪਹਿਲੇ ਮੈਨੂੰ ਲੱਗਦਾ 6-7 ਘੰਟਿਆਂ 'ਚ ਅਸੀਂ ਪਰਚਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰ ਕਰ ਲਏ ਸੀ, ਪਰੰਤੂ ਫਿਰ ਵੀ ਕੁਝ ਸ਼ਰਾਰਤੀ ਇਹਨਾਂ 'ਚ ਅਨਸਰ ਬੈਠੇ ਹੋਏ ਆ। ਪਰਿਵਾਰ ਨੂੰ ਵਿਸ਼ਵਾਸ ਅਸੀਂ ਦਵਾਇਆ ਸੀ, ਪਰਿਵਾਰ ਸਾਡੇ ਨਾਲ ਸਹਿਮਤ ਹੈ ਕਿ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਕੁਝ ਟਾਈਮ ਚਾਹੀਦਾ ਪੁਲਿਸ ਨੂੰ, ਹਰ ਚੀਜ਼ ਲਈ ਥੋੜ੍ਹਾ ਵਕਤ ਲੱਗਦਾ, ਪੰਜਵਾਂ ਦੋਸ਼ੀ ਜਿਹੜਾ ਉਹ ਵੀ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ। ਪਰੰਤੂ ਕੁਝ ਜਿਹੜੇ ਪਿੰਡ ਦੇ ਲੋਕ ਹੈ ਉਹ ਜਾਣਬੁੱਝ ਕੇ ਇੱਥੇ ਦੇਖੋ ਕਿੰਨੀ ਪਬਲਿਕ ਨੂੰ ਉਹਨਾਂ ਨੇ ਪਰੇਸ਼ਾਨ ਕਰ ਰਹੇ ਸੀ। 11 ਵਜੇ ਦਾ ਧਰਨਾ ਲੱਗਾ ਹੋਇਆ ਤੇ ਕਰੀਬ 5 5:30 ਦਾ ਟਾਈਮ ਹੋ ਚੁੱਕਾ ਹੈ ਤੇ ਬਹੁਤ ਜ਼ਿਆਦਾ ਜਿਹੜੀ ਪਬਲਿਕ ਆ ਉਹ ਪਰੇਸ਼ਾਨ ਹੋ ਰਹੀ ਸੀ। ਲੋਕਾਂ ਦੇ ਜਿਹੜੀ ਆਮ ਆਵਾਜਾਈ ਹੈ, ਕੰਮਕਾਜ ਹੈ, ਉਹ ਬਿਲਕੁਲ ਠੱਪ ਹੋ ਚੁੱਕੇ ਸੀਗੇ।
ਅਸੀਂ ਇੱਥੋਂ ਦੀ ਪੁਲਿਸ ਨੂੰ ਖੁੱਲਾ ਚੈਲੰਜ ਕਰਦੇ ਹਾਂ, ਬਾਘੇ ਪੁਰਾਣੀ ਨੂੰ, ਵੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਐਸੇ ਚੌਂਕ 'ਚ ਸਵੇਰੇ 10 ਵਜੇ ਅਸੀਂ ਤੁਹਾਨੂੰ ਦੂਣੇ ਹੋ ਕੇ ਮਿਲਾਂਗੇ। ਕੋਈ ਗੱਲ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਭੈਣੇ ਰੁਕ ਜਾ, ਰੁਕ ਜਾ, ਕੋਈ ਗੱਲ ਨਹੀਂ। ਬਹੁਤ ਮੰਦਭਾਗੀ ਘਟਨਾ ਹੈ। ਇੱਕ ਮਿੰਟ ਭੈਣੇ ਰੁਕ ਜਾ। ਬਹੁਤ ਮੰਦਭਾਗੀ ਘਟਨਾ ਹੈ ਵੀ ਇੱਕ ਪਾਸੇ ਜਵਾਨ ਪੁੱਤ ਮਾਰਤਾ, ਕਤਲ ਹੋ ਗਿਆ, ਇੱਕ ਪਾਸੇ ਜਿਹੜੀ ਖਾਕੀ
ਗੋਰਾ ਜੀ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਪੰਜ ਬੰਦਿਆਂ ਤੇ FIR ਦਰਜ ਹੋਈ ਸੀ ਜਿਨ੍ਹਾਂ ਦੇ ਵਿੱਚੋਂ ਚਾਰ ਬੰਦੇ ਅਰੈਸਟ ਕਰ ਰਹੇ ਆ, ਪੰਜਵੇਂ ਬੰਦੇ ਦੀ ਭਾਲ ਜਾਰੀ ਹੈ। ਇਹਦੇ ਨਾਲ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਸੀ, 4-5 ਕਿਲੋਮੀਟਰ ਤੱਕ ਦਾ ਜਿਹੜਾ ਜਾਮ ਵੀ ਲੱਗ ਗਿਆ ਸੀ।
ਠੀਕ ਹੈ ਤੁਹਾਡੀ ਗੱਲ, ਠੀਕ ਹੈ ਤੁਹਾਡੀ ਗੱਲ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦਾ ਵੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਆਪਦਾ ਪੱਖ ਦੱਸਤਾ ਕੀ? ਪਰਿਵਾਰ ਨਾਲ ਬਹਿ ਕੇ ਕਿਸੇ ਨਾਲ ਗੱਲ ਹੋਈ? ਅਸੀਂ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇੱਥੇ ਆਏ ਆ ਸਵੇਰੇ। ਅੱਜ ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਸੀ ਗਿੱਦੜਬਾਹੇ, ਪੱਤਰਕਾਰ ਨਾਲ ਜਿਹੜੀ ਵਧੀਕੀ ਕੀਤੀ ਉੱਥੋਂ ਦੀ ਬਲਜੀਤ ਕੌਰ ਮੰਤਰੀ ਨੇ, ਝਾੜੂ ਵਾਲੀ ਨੇ, ਤੇ ਖਾਕੀ ਧਾਰੀ ਪਰਚਾ ਦਰਜ ਕਰਨ ਨੂੰ ਤਿਆਰ ਨਹੀਂ। ਜੇ FIR ਕੀਤੀ ਹੈਗੀ ਆ ਤੇ ਇੱਕ ਲੰਡੂ ਕੀਤੀ ਹੈਗੀ ਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਆ ਵੀ ਸਾਡਾ ਲੋਕਾਂ ਨਾਲ ਜਾਂ ਇੱਥੋਂ ਦੀ ਪੁਲਿਸ ਨਾਲ ਕੋਈ ਨਿੱਜੀ ਨਹੀਂ ਹੈ। ਜੇ ਕਹਿੰਦੇ ਵੀ ਪੰਜਵਾਂ ਬੰਦਾ ਸਵੇਰ 9 ਵਜੇ ਤੱਕ ਫੜ ਲਾਂਗੇ ਤਾਂ ਠੀਕ ਆ, ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾ ਲਾਂਗੇ ਆਪਦੇ ਹਿਸਾਬ ਨਾਲ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਇਹਨਾਂ ਪਰਿਵਾਰਾਂ ਨੂੰ ਸਮਝਾ ਲਾਂਗੇ ਵੀ ਠੀਕ ਆ, ਸਵੇਰੇ ਆ ਜਿਹੜਾ ਵੀ ਆਪਾਂ 9 ਵਜੇ ਤੱਕ ਵੇਟ ਕਰਦੇ, ਜੇ ਪੰਜਵਾਂ ਬੰਦਾ ਅਰੈਸਟ ਹੋ ਜਾਂਦਾ ਤਾਂ ਅਸੀਂ ਇਹਦਾ ਸੰਸਕਾਰ ਕਰਾਂਗੇ। ਠੀਕ ਹੈ ਜੀ, ਇੱਥੇ ਲਾਠੀ ਚਾਰਜ ਤਾਂ ਇਹ ਕਰ ਸਕਦੇ ਆ, ਕੀ ਫਿਰ ਇਹ ਉਹਦੀਆਂ ਹੱਡੀਆਂ ਵੀ ਧੱਕੇ ਨਾਲ ਫੂਕ ਦੇਣਗੇ? ਕੀ ਉਹਦਾ ਸੰਸਕਾਰ ਵੀ ਇਹ ਧੱਕੇ ਨਾਲ ਕਰ ਦੇਣਗੇ? ਇਸ ਕਰਕੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ, ਇਹ ਸੁਣ ਲੈ ਕੰਨ ਖੋਲ ਕੇ ਇੱਥੋਂ ਦੀ ਇੰਟੈਲੀਜੈਂਸੀ ਤੇ ਪੁੱਛ ਲੈ ਵੀ ਗੋਰਾ ਮੱਤਾ ਕੌਣ ਹੈ। ਇਹ ਇਹਨਾਂ ਨੂੰ ਸਾਫ਼ ਹੋ ਜਾਏ ਇੱਥੋਂ ਦੇ ਸਿਸਟਮ ਨੂੰ ਵੀ ਅਸੀਂ ਪੂਰੇ ਪੰਜਾਬ ਦੀ ਜਿਹੜੀ ਕਾਲ ਹੈ ਉਹ ਦੇਤੀ ਹੈਗੀ ਆ। ਜੇ ਕਿਸੇ ਤਰੀਕੇ ਦਾ ਇਹਨਾਂ ਨੇ ਜੇ ਧੱਕਾ ਕੀਤਾ ਹੈਗਾ, ਉਹਦਾ ਜਵਾਬ ਆ ਜਿਹੜਾ ਸਵੇਰੇ ਅਸੀਂ 10 ਵਜੇ ਦੇਣ ਨੂੰ ਆ ਜਿਹੜਾ ਤਿਆਰ ਬੈਠੇ ਹੈਗੇ ਆ। ਅਸੀਂ ਫੇਰ ਚੈਲੰਜ ਕਰਦੇ ਹਾਂ ਇੱਥੋਂ ਦੇ SHO ਨੂੰ, ਇੱਥੋਂ ਦੇ DSP ਨੂੰ, ਇੱਥੋਂ ਦੇ SSP ਨੂੰ, ਇੱਥੋਂ ਦੇ ਸਿਸਟਮ ਨੂੰ ਵੀ ਜੇ ਤੁਸੀਂ ਇਸੇ ਤਰ੍ਹਾਂ ਹੀ ਗੰਦ ਪਾਓਗੇ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਹੈ। ਕਿਤੇ ਪੱਤਰਕਾਰਾਂ ਦੀ ਕੁੱਟ, ਕਿਤੇ ਮਾਸਟਰਾਂ ਦੀ ਲੁੱਟ, ਕਿਤੇ ਹਰੇਕ ਪਾਸੋਂ ਪੰਜਾਬ ਦਾ ਉਜਾੜਾ ਕਰ ਰਹੀ ਹੈ ਤੇ ਮੋਹਰਾ ਕੌਣ ਬਣ ਰਿਹਾ? ਇੱਥੋਂ ਦੀ ਖਾਕੀ ਧਾਰੀ ਵਰਦੀ। ਇਸ ਕਰਕੇ ਸਾਡੀ ਇਹ ਬੇਨਤੀ ਹੈ ਇੱਥੋਂ ਦੀ ਖਾਕੀਧਾਰੀ ਵਰਦੀ ਨੂੰ ਵੀ ਤੁਸੀਂ ਸਾਡੇ ਘਰਾਂ ਦੇ ਧੀ ਪੁੱਤ ਆ, ਜੇ ਇਸ ਤਰੀਕੇ ਨਾਲ ਕੰਮ ਚਲਾਓਗੇ ਤੇ ਤੁਹਾਡਾ 2027 ਦੇ ਵਿੱਚ ਜਿਹੜਾ ਹਸ਼ਰ ਹੈ, ਅਸੀਂ ਵੀ ਫਿਰ ਭਾਲ ਭਾਲ ਕੇ ਲਿਆਵਾਂਗੇ। ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿਹੜੇ ਲੋਕਾਂ ਨਾਲ ਧੱਕਾ ਕਰਨਗੇ ਲੋਕ, ਚਾਹੇ ਉਹ ਪੁਲਿਸ ਵਾਲਾ ਹੈ, ਚਾਹੇ ਕੋਈ MLA ਹੈ, ਚਾਹੇ ਕੋਈ ਝਾੜੂ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਕਿਸ ਤਰ੍ਹਾਂ ਦਾ ਕੋਈ ਧੱਕਾ ਹੋਊਗਾ ਸਮਾਜ ਦੇ ਅੰਦਰ ਤੇ ਅਸੀਂ ਸਮਾਜ ਦੇ ਨਾਲ ਖੜੇ ਆ ਜੀ।
ਕੀ ਲੱਗਦਾ ਪੁਲਿਸ ਪ੍ਰਸ਼ਾਸਨ ਤੇ ਕੋਈ ਪੋਲੀਟੀਕਲ ਦਬਾਅ ਹੋ ਸਕਦਾ?
ਦੇਖੋ, ਪੁਲਿਸ ਤਾਂ ਚਲਾਈ, ਪੋਲੀਟੀਕਲ ਦਬਾਅ ਹੀ ਤਾਂ ਚਲਾ ਰਿਹਾ ਨਾ ਪੁਲਿਸ ਨੂੰ। ਪੁਲਿਸ ਆਪਦੀ ਪਾਵਰ ਭੁੱਲ ਗਈ ਆ। ਅੱਜ ਕੱਲ ਮੈਨੂੰ ਦੱਸੋ, ਪੁਲਿਸ ਪਾਵਰ ਵਰਤ ਕਿੱਥੇ ਰਹੀ ਆ? ਜੋ ਇੱਥੋਂ ਦੇ ਐਮਐਲਏ ਨੇ ਕਹਿਤਾ, ਜੋ ਇੱਥੋਂ ਦੇ ਮੰਤਰੀ ਨੇ ਕਹਿਤਾ, ਉਹ ਕੁਝ ਕਰਨਾ ਇੱਥੋਂ ਦੀ ਪੁਲਿਸ ਨੇ। ਇਸ ਕਰਕੇ ਜਿਹੜੀ ਲੋਕਾਂ ਦੀ ਇਸ ਤਰ੍ਹਾਂ ਇਸ ਬਾਘੇ ਪੁਰਾਣੇ ਦੇ ਇਕੱਠ ਨੂੰ ਖੇੜਨਾ, ਇੱਕ ਪਾਸੇ ਕਤਲ ਹੋਇਆ, ਇੱਕ ਪਾਸੇ ਇਨਸਾਫ ਨਾ ਦਿੱਤਾ ਜਾਣਾ, ਬਹੁਤ ਮੰਦਭਾਗੀ ਘਟਨਾ ਹੈਗੀ ਆ।
ਪਰ ਪੁਲਿਸ ਹੈ ਜਿਹੜੀ, ਪੁਲਿਸ ਕੰਨੀਓ ਤਾਂ ਕਰਕੇ ਧਰਨਾ ਚੁਕਾਇਆ ਜਾ ਰਿਹਾ ਵੀ ਇੱਥੇ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਸੀ।
ਬਿਲਕੁਲ ਬਿਲਕੁਲ ਠੀਕ ਹੈ। ਜੇ ਪਰਿਵਾਰ ਨੂੰ ਕਿਸੇ ਨੇ ਭਰੋਸਾ ਦਿੱਤਾ ਹੁੰਦਾ, ਭਰੋਸੇ 'ਚ ਲਿਆ ਹੁੰਦਾ, ਇਹਦਾ ਮਤਲਬ ਸਿੱਧਾ ਸਿੱਧਾ ਕੀ ਹੈ ਵੀ ਜਿਹੜੀ ਪੁਲਿਸ ਹੈਗੀ ਆ, ਉਹ ਪਰਿਵਾਰ ਨੂੰ ਭਰੋਸਾ ਦਿਵਾਉਣ 'ਚ ਜਾਂ ਗੱਲਬਾਤ ਕਰਨ 'ਚ ਕਿਤੇ ਨਾ ਕਿਤੇ ਅਣਫੇਲ ਰਹੀ ਆ। ਉਹ ਕਹਿੰਦੇ ਵੀ ਆਓ ਚਾਰ ਬੰਦੇ ਗੱਲ ਕਰੀਏ, ਤੁਹਾਡਾ ਜਿਹੜਾ ਪੰਜਵਾਂ ਬੰਦਾ ਉਹ ਟਾਈਮ ਦੇਣ, ਸਵੇਰੇ ਦੇ ਦੇਣ ਲਈ। ਅਸੀਂ ਕਹਿੰਦੇ ਆ, ਅਸੀਂ ਜਥੇਬੰਦੀ ਵੱਲੋਂ ਕਹਿੰਦੇ ਆ, ਪਰਿਵਾਰ ਤੋਂ ਬਿਨਾਂ ਪੁੱਛੇ ਕਹਿੰਦੇ ਆ ਵੀ ਸਵੇਰੇ 10 ਵਜੇ ਤੱਕ ਬੰਦਾ ਤੁਸੀਂ ਆ ਜਿਹੜਾ ਗ੍ਰਿਫਤਾਰ ਕਰ ਲਓ। ਸਾਨੂੰ ਲੋਕਾਂ ਦੇ ਰਾਹ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰ ਹਾਂ, ਉਹ ਕੋਈ ਗੱਲ ਨਹੀਂ, ਇੱਥੋਂ ਦੇ ਐਸਐਚਓ ਨਾਲ ਅਸੀਂ ਗੱਲ ਕਰਦੇ ਆ।
ਕੋਈ ਬੰਦੇ ਚੱਕੇ ਦੀ ਵੀ ਖਬਰ ਆ ਰਹੀ ਹੈ ਵੀ ਬੰਦੇ ਵੀ ਚੱਕੇ ਗਏ ਹੈਗੇ।
ਉਹ ਜਿਹੜੇ ਬੰਦੇ ਚੱਕੇ ਆ, ਜਿਹੜਾ ਕੋਈ ਸਮਾਨ ਇਹਨਾਂ ਨੇ ਇੱਥੋਂ ਲੈ ਕੇ ਗਏ ਹੈਗੇ ਆ, ਅਸੀਂ ਉਹਨੂੰ ਤੁਰੰਤ ਰਿਹਾ ਕਰਾਵਾਂਗੇ। ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ ਫਿਰ।
ਜੋ ਪੋਲੀਟੀਕਲ ਦਬਾਅ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਇੱਥੋਂ ਦੇ ਐਮਐਲਏ ਸੁਖਾਨੰਦ, ਉਹ ਵੀ ਬਥੇਰੇ ਚਰਚਾ ਦੇ ਵਿੱਚ ਰਹਿੰਦੇ ਹੈਗੇ।
ਜੀ, ਦੇਖੋ, ਚਰਚਾ ਦੇ ਵਿੱਚ ਤਾਂ 92 ਭੇਡਾਂ ਹੀ ਰਹਿੰਦੀਆਂ, ਇਹਦਾ ਕੋਈ ਰੌਲਾ ਨਹੀਂ ਹੈ ਕਿ ਹੁਣ ਬਲਜੀਤ ਕੌਰ ਜਿਹੜੀ ਮੰਤਰੀ ਹੈਗੀ ਆ, ਉਹ ਚਰਚਾ 'ਚ ਨਹੀਂ, ਮੀਡੀਆ ਦੇ ਹਮਲਾ ਨਹੀਂ। ਆਪਾਂ ਕੀ ਕਰਦੇ ਪਏ ਆ? ਮੈਂ ਉਹਨਾਂ ਪੱਤਰਕਾਰਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਗੋਦੀ ਚੱਕ ਮੀਡੀਆ ਬਣੇ ਹੋਏ ਆ, ਭਰਾਵੋ 2027 ਦੂਰ ਨਹੀਂ। ਜੋ ਝਾੜੂ ਨੇ ਗੰਦ ਪਾਇਆ ਹੋਇਆ ਬਹੁਤ ਬਹੁਤ ਜ਼ਿਆਦਾ ਗਾਂਹ ਹੈ। ਇਸ ਕਰਕੇ ਆਪਾਂ ਪੱਤਰਕਾਰ ਜਿਹੜਾ ਚੌਥਾ ਥੰਮ੍ਹ ਆ ਆਜ਼ਾਦੀ ਦਾ, ਇਹਨੂੰ ਨਾ ਭੁੱਲ ਗਏ। ਅਸੀਂ ਹੁਣ ਤਾਂ ਅਫਸਰਾਂ ਨਾਲ ਇੱਥੋਂ ਦੇ ਜਿਹੜੇ ਅਧਿਕਾਰੀ ਹੈਗੇ ਐਸਐਚਓ ਨਾਲ ਗੱਲ ਕਰਦੇ ਹੈਗੇ ਆ। ਜੇ ਉਹ ਸਾਡੇ ਬੰਦੇ ਨਹੀਂ ਛੱਡਦੇ ਹੈਗੇ, ਠੀਕ ਆ, ਰੱਖ ਲਓ, ਕੋਈ ਗੱਲ ਨਹੀਂ। ਅਸੀਂ ਫਿਰ ਕਹਿੰਦੇ ਆ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਤੜਕੇ ਮਜ਼ਦੂਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਨਰੇਗਾ ਦਾ ਧਰਨਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕਣਕ ਦਾ ਰੌਲਾ ਹੁੰਦਾ, ਤੁਸੀਂ ਉਦੋਂ ਹੀ ਇਕੱਠੇ ਹੋਣਾ ਹੁੰਦਾ ਜਦੋਂ ਕੋਈ ਮੰਤਰੀ ਸੰਤਰੀ ਆਇਆ ਹੁੰਦਾ। ਅੱਜ ਜਵਾਨ ਪੁੱਤ ਮਜ਼ਦੂਰਾਂ ਦਾ ਮਰਿਆ ਤੇ ਮਜ਼ਦੂਰ ਭਰਾਵਾਂ ਨੂੰ, ਜਥੇਬੰਦੀਆਂ ਨੂੰ ਬੇਨਤੀ ਹੈ ਵੀ ਜਿਹੜੀਆਂ ਕਿਸਾਨ ਮਜ਼ਦੂਰ ਦਾ ਨਾਅਰਾ ਦਿੰਦੇ ਹੋ ਤੇ ਵੀਰੇ ਅੱਜ ਕਿੱਥੇ ਹੋ? ਮੇਰਾ ਸਵਾਲ ਆ ਉਹਨਾਂ ਜਥੇਬੰਦੀਆਂ ਨੂੰ। ਇਸ ਕਰਕੇ ਦੇਖੋ, ਸਾਨੂੰ ਹੱਕ ਆ ਜਿਹੜੇ ਉਹ ਪਛਾਣਨ ਦੀ ਲੋੜ ਹੈਗੀ ਆ। ਅਸੀਂ ਇੱਥੋਂ ਦੇ ਐਸਐਚਓ ਨਾਲ ਗੱਲ ਕਰਦੇ ਆ, ਉਹਦਾ ਕੀ ਵਰਜਨ ਹੈਗਾ, ਕੋਈ ਗੱਲ ਨਹੀਂ। ਅਸੀਂ ਪੂਰੇ ਪੰਜਾਬ ਨੂੰ ਜਿਹੜੀ ਕਾਲ ਦਿੱਤੀ ਹੋਈ ਆ, ਸਵੇਰੇ ਮਿਲਾਂਗੇ 10 ਵਜੇ ਦੁੱਗਣੇ ਹੋ ਕੇ। ਧੰਨਵਾਦ ਜੀ।